ਔਰ ਸਭ ਤੋਂ ਵੱਡੀ ਗੱਲ, ਜੇ ਤੁਹਾਨੂੰ ਨਾ ਵਧੀਆ ਲੱਗਿਆ ਵੀ ਆਪਣੇ ਆਲੇ ਦੁਆਲੇ ਕਿਸੇ ਗਊਆਂ ਨੂੰ ਪਾ ਦਿਓ। ਜਿੰਨੇ ਪੈਸੇ ਤੁਸੀਂ ਮੈਨੂੰ ਦੇ ਕੇ ਗਏ ਸੀ, ਮੇਰੇ ਤੋਂ ਬਾਈ ਗੂਗਲ ਪੇ ਕਰਾ ਲਿਓ। ਐਡੀ ਗੱਲ ਕੋਈ ਵੀ ਦੁਕਾਨਦਾਰ ਨਹੀਂ ਕਹਿੰਦਾ ਹੈਗਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆ ਜੀ ਮੇਰਾ ਕੰਮ ਦਾ ਪਹਿਲਾ ਦਿਨ। ਪੱਚੀ ਸਾਲ ਦੀ ਉਮਰ ਦੇ ਵਿੱਚ ਮੈਂ ਆਪਣਾ ਕੰਮ ਸਟਾਰਟ ਕਰਿਆ। ਥੋੜ੍ਹੀ ਜਿਹੀ ਸਟਾਲ ਪਿੱਛੇ ਹੈ ਜੀ, ਪਰ ਕੋਈ ਗੱਲ ਨਹੀਂ, ਤੇ ਤੁਸੀਂ ਜ਼ਰੂਰ ਸਪੋਰਟ ਕਰਿਓ। ਬਹੁਤ ਭੈਣ ਭਰਾ ਵੀਡੀਓ ਦੇਖ ਕੇ ਆ ਰਹੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵੱਧ ਤੋਂ ਵੱਧ ਸਪੋਰਟ ਕਰਿਓ ਜੀ। ਆਪਣੇ ਕੋਲੋਂ ਮਿਲਦਾ ਜੀ ਸਭ ਤੋਂ ਪਹਿਲਾਂ ਸ਼ੂਗਰ ਫ੍ਰੀ ਆਟਾ ਜੀ, ਮੱਕੀ ਦਾ ਆਟਾ, ਇਹ ਪਹਾੜੀ ਮੱਕੀ ਦਾ ਆਟਾ ਜੀ, ਇਹ ਕਣਕ ਦਾ ਆਟਾ ਤੇ ਇਹ ਚਾਵਲ ਦਾ ਆਟਾ ਜੀ, ਤੇ ਨਾਲ ਦਲੀਆ ਜੀ। ਉਸ ਤੋਂ ਬਾਅਦ ਸੇਮੀਆਂ ਸੂਜੀ ਮੈਦੇ ਦੀਆਂ ਆਹ ਨੀਚੇ ਆਟੇ ਵਾਲੀ ਪਈਆਂ ਨੇ, ਤੇ ਆਹ ਫਲੇਵਰ ਵਾਲੀਆਂ ਆਪਾਂ ਆਪਣਾ ਬ੍ਰਾਂਡ ਬਣਾਇਆ ਜੀ ਫਲੇਵਰ ਵਾਲੀ ਸੇਮੀਆਂ ਦਾ। ਤੇ ਆਹ ਸਾਰਾ ਸਮਾਨ ਆਪਾਂ ਰੱਖਿਆ ਹੋਇਆ, ਬਾਜਰੇ ਦਾ ਆਟਾ ਲੱਗ ਗਿਆ ਜੀ। ਤੇ ਵੱਧ ਤੋਂ ਵੱਧ ਆਪਣੇ ਭਰਾ ਨੂੰ ਸਪੋਰਟ ਕਰੋ ਜੀ। ਕੰਮ ਦਾ ਅੱਜ ਹੈਗਾ ਪਹਿਲਾ ਦਿਨ ਜੀ, ਤੁਹਾਨੂੰ ਪਤਾ ਆਹ ਦੇਖੋ ਸਾਰੇ ਸਾਰੀ ਮੰਡੀ ਜਿਹੜੀ ਆ ਭਰੀ ਪਈ ਆ। ਕੰਮ ਹਲੇ ਸਲੋ ਆ ਕਿਉਂਕਿ ਪਹਿਲਾ ਦਿਨ ਆ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰਨ, ਤੁਸੀਂ ਸਾਰੇ ਸਪੋਰਟ ਕਰਿਓ ਤਾਂ ਜੋ ਆਪਣੇ ਭਰਾ, ਪੰਜਾਬੀ ਭਰਾ ਵੀ ਅੱਗੇ ਆਉਣ। ਤੇ ਅੱਡਾ ਦੇਖੋ ਜੀ ਥੋੜ੍ਹਾ ਜਿਹਾ ਆਪਣਾ ਪਿੱਛੇ ਆ। ਦੇਖੋ ਜੀ, ਹਰੇਕ ਬੰਦਾ ਜਦੋਂ ਆਪਣਾ ਕੰਮ ਕਰਨ ਲੱਗਦਾ, ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਕਿ ਬਈ ਆਪਾਂ ਲੋਕਾਂ ਦੀ ਸ਼ਰਮ ਬਹੁਤ ਕਰਦੇ ਹਾਂ ਕਿ ਬਈ ਲੋਕ ਕੀ ਕਹਿਣਗੇ। ਬਈ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ, ਸਾਰੇ ਆਪਦੇ ਆਪਦੇ ਕੰਮ ਕਰਨ ਲੱਗੇ ਹੋਏ ਨੇ। ਆਹ ਦੇਖ ਲਓ ਬਈ, ਅੱਜ ਆਪਾਂ ਚਾਰ ਲੋਕ ਕੀ ਕਹਿਣਗੇ ਉਹ ਆਪਾਂ ਗੱਲ ਜਮਾਂ ਹੀ ਸਾਈਡ ਤੇ ਕਰਕੇ ਆਪਾਂ ਆਪਣਾ ਕੰਮ ਸ਼ੁਰੂ ਕਰਿਆ। ਸੋ ਆਹ ਦੇਖ ਲਓ ਜੀ, ਆਹ ਦੇਖੋ ਜੀ, ਆਹ ਪਰਚੀਆਂ ਮੈਂ ਇੱਥੇ ਸਾਰਿਆਂ ਨੂੰ ਵੰਡ ਰਿਹਾ ਤਾਂ ਜੋ ਆਪਣੀ ਦੁਕਾਨ ਦੀ ਐਡਵਰਟਾਈਜ਼ਮੈਂਟ ਹੋ ਸਕੇ। ਤੇ ਬਾਕੀ ਮੈਂ ਇੱਕ ਗੱਲ ਤਾਂ ਜ਼ਰੂਰ ਕਹਿਣਾ ਚਾਹੂੰਗਾ ਬਈ ਚਾਰ ਲੋਕ ਕੀ ਕਹਿਣਗੇ, ਇਹ ਚੀਜ਼ ਕਰਕੇ ਮੈਂ ਆਪਣੇ ਪੰਜ ਸਾਲ ਖਰਾਬ ਕਰ ਲਏ। ਤੇ ਅੱਜ ਇੰਨਾ ਬਈ ਇੱਥੇ ਵਧੀਆ ਲੱਗ ਰਿਹਾ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ ਹੁੰਦਾ, ਆਪਾਂ ਆਪੇ ਵੱਧ ਸੋਚ ਲੈਂਦੇ ਹੁੰਦੇ ਆ, ਕੋਈ ਬਾਹਲੀ ਪਰਵਾਹ ਕਰਨ ਦੀ ਲੋੜ ਨਹੀਂ ਹੁੰਦੀ। ਸੋ ਅੱਜ ਦੇਖੋ ਆਹ ਚਾਰ ਲੋਕ ਕੀ ਕਹਿਣਗੇ, ਆ ਦੇਖੋ ਨਜ਼ਾਰੇ ਨਾਲ ਫਿਰ ਰਹੇ ਜੀ, ਠੀਕ ਆ। ਆਹ ਜਿੱਦਣ ਆਹ ਚੀਜ਼ ਆਪਣੇ ਦਿਲ ਚੋਂ ਨਿਕਲ ਗਈ ਵੀ ਚਾਰ ਲੋਕ ਕੀ ਕਹਿਣਗੇ, ਬਸ ਉਸ ਤੋਂ ਬਾਅਦ ਜ਼ਿੰਦਗੀ ਬਈ ਬਾਰੇ ਨਜ਼ਾਰੇ ਨੇ। ਸੋ ਬਈ ਸੇਲ ਹੌਲੀ ਹੌਲੀ ਹੋ ਰਹੀ ਹੈ ਜੀ। ਵੀਡੀਓ ਦੇਖ ਕੇ ਬਹੁਤ ਭੈਣ ਭਰਾ ਆ ਰਹੇ ਨੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੇ ਵੀਡੀਓ ਦੇਖ ਕੇ ਆ ਰਹੇ ਨੇ। ਤੇ ਆਪਣਾ ਪੱਕਾ ਐਡਰੈਸ ਹੈਗਾ ਜੀ ਦਾਣਾ ਮੰਡੀ ਦੇ ਬੈਕ ਸਾਈਡ, ਖਾਲਸਾ ਸਕੂਲ ਰੋਡ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਗੁਰਦੁਆਰਾ ਸਾਹਿਬ ਜੀ ਦੇ ਬਿਲਕੁਲ ਨਾਲ ਆਪਣੀ ਦੁਕਾਨ ਆ ਜੀ, ਆਪੋਜ਼ਿਟ ਸਾਈਡ ਮੋਹਣੀ ਕਰਿਆਨਾ ਸਟੋਰ। ਵੱਧ ਤੋਂ ਵੱਧ ਵਿਜ਼ਿਟ ਕਰੋ ਜੀ, ਆਪਣੇ ਭਰਾ ਨੂੰ ਸਪੋਰਟ ਕਰੋ। ਆਪਾਂ ਖੜੇ ਆ ਜੀ ਛਾਬੜਾ ਜੀ ਦੀ ਛਾਬੜਾ, ਜਿੱਥੇ ਆਪਣੇ ਆਹ ਦੋ ਤਿੰਨ ਦੁਕਾਨਾਂ ਸਾਰੀਆਂ ਵੀਰੇ ਉਹਨਾਂ ਦੀ ਹੀ ਨੇ, ਤੇ ਆਹ ਉਹਨਾਂ ਦਾ ਅੱਡਾ ਜੀ। ਉਹਨਾਂ ਨੇ ਮੈਨੂੰ ਆਹ ਜਗ੍ਹਾ ਦਿੱਤੀ ਹੈ ਜੀ ਜਿੱਥੇ ਅੱਜ ਮੈਂ ਖੜਾ। ਆਹ ਦੇਖੋ ਜੀ।
ਲਓ ਜੀ, ਮੇਰੇ ਲਈ ਬਹੁਤ ਖੁਸ਼ੀ ਦੀ ਗੱਲ ਆ ਕਿਉਂਕਿ ਕੰਮ ਦੇ ਪਹਿਲੇ ਦਿਨ 'ਤੇ ਹੀ ਹਨੀ ਸਿੰਘ ਦੇ ਬਾਊਂਸਰ ਸਮਿਤ ਬਾਈ ਦਾ ਆਰਡਰ ਆਇਆ ਜੀ। ਆਰਡਰ ਡਿਲੀਵਰ ਕਰਨ ਜਾ ਰਹੇ ਹਾਂ ਜੀ।
ਇਸ ਤੋਂ ਬਾਅਦ ਆਪਾਂ ਅਗਲੀ ਵੀਡੀਓ ਦੇ ਵਿੱਚ ਉਹਨਾਂ ਦਾ ਰਿਵਿਊ ਵੀ ਲਵਾਂਗੇ ਵੀ ਉਹਨਾਂ ਨੂੰ ਆਪਣਾ ਪ੍ਰੋਡਕਟ ਕਿਵੇਂ ਲੱਗਿਆ, ਕਿਉਂਕਿ ਮੈਂ ਹੁਣ ਵੀ ਜਾਣਾ ਸੀਗਾ, ਹੁਣ ਮੈਂ ਤਾਂ ਉਹਨਾਂ ਨਾਲ ਵੀਡੀਓ ਨਹੀਂ ਬਣਾਈ, ਕਿਉਂਕਿ ਮੈਂ ਕਿਹਾ ਪਹਿਲਾਂ ਪ੍ਰੋਡਕਟ ਯੂਜ਼ ਕਰ ਕਰੇ ਯਾਰ ਕਸਟਮਰ, ਫਿਰ ਰਿਵਿਊ ਲਈਏ, ਫਿਰ ਹੀ ਪਤਾ ਲੱਗਦਾ ਅਸਲ ਦੇ ਵਿੱਚ ਆਪਣਾ ਪ੍ਰੋਡਕਟ ਹੈ ਕੀ।
ਔਰ ਸਭ ਤੋਂ ਵੱਡੀ ਗੱਲ, ਜੇ ਤੁਹਾਨੂੰ ਨਾ ਵਧੀਆ ਲੱਗਿਆ ਵੀ ਆਪਣੇ ਆਲੇ ਦੁਆਲੇ ਕਿਸੇ ਗਊਆਂ ਨੂੰ ਪਾ ਦਿਓ, ਜਿੰਨੇ ਪੈਸੇ ਤੁਸੀਂ ਮੈਨੂੰ ਦੇ ਕੇ ਗਏ ਸੀ ਮੇਰੇ ਤੋਂ ਬਾਈ ਗੂਗਲ ਪੇ ਕਰਾ ਲਿਓ। ਐਡੀ ਗੱਲ ਕੋਈ ਵੀ ਦੁਕਾਨਦਾਰ ਨਹੀਂ ਕਹਿੰਦਾ ਹੈਗਾ। ਆਪਣੇ ਪ੍ਰੋਡਕਟ ਦੇ ਵਿੱਚ ਦਮ ਆ, ਆਪਣੀ ਚੀਜ਼ ਇੱਕ ਇੱਕ ਚੀਜ਼ ਆਪਣੇ ਹੱਥ ਨਾਲ ਕਰੀ ਹੋਈ ਆ, ਤਾਂ ਮਾਣ ਨਾਲ ਆਹ ਗੱਲ ਕਹਿ ਰਹੇ ਆ, ਕਿਸੇ ਗਊਆਂ ਨੂੰ ਪਾ ਦਿਓ, ਪੈਸੇ ਮੇਰੇ ਤੋਂ ਗੂਗਲ ਪੇ ਕਰਾ ਲਿਓ ਜੇ ਨਾ ਪਸੰਦ ਲੱਗਿਆ। ਆਹ ਨਾ ਮੈਂ ਪਰਚੀਆਂ ਵੰਡ ਰਿਹਾ ਸੀਗਾ ਸਾਰੇ ਆ ਰੇਹੜੀਆਂ ਵਾਲਿਆਂ ਨੂੰ, ਸਾਰਿਆਂ ਨੂੰ ਵੰਡਤੀਆਂ, ਤੇ ਤਿੰਨ ਚਾਰ ਜਣਿਆਂ ਦੇ ਫੋਨ ਆ ਗਏ ਜਦ ਮੈਂ ਚੱਲ ਗਿਆ ਪਰਚੀਆਂ ਵੰਡ ਕੇ, ਤੇ ਹੁਣ ਉਹਨਾਂ ਨੂੰ ਡਿਲੀਵਰ ਕਰਨ ਚੱਲੇ ਆ ਜੀ। ਦੇਖੋ ਜੀ, ਇੱਥੇ ਬਾਬਾ ਜੀ ਨੇ ਮੰਗਾਈਆਂ ਸੇਵੀਆਂ, ਹੁਣ ਆ ਡਿਲੀਵਰ ਕਰਨ ਲੱਗੇ ਆ। ਆ ਪੰਜ ਪੰਜ ਕਿਲੋ ਲਈ ਦੋ ਥੈਲੀਆਂ ਜੀ, ਤੇ ਆਪਣਾ ਸੇਵੀਆਂ ਆ ਸਮਾਨ ਜਾ ਰਿਹਾ ਜੀ। ਇਸੇ ਤਰ੍ਹਾਂ ਜੀ ਸਪੋਰਟ ਕਰਦੇ ਰਹੋ ਆਪਣੇ ਭਰਾਵਾਂ ਦਾ, ਤਹਿ ਦਿਲੋਂ ਮੈਂ ਧੰਨਵਾਦ ਕਰਦਾ ਜਿਹੜੇ ਸਾਥ ਦਿੰਦੇ ਨੇ। ਆਹ ਆਪਣੇ ਨੰਬਰ ਨੇ ਜੀ, ਨੋਟ ਕਰ ਲਿਓ। ਉਹ ਪਿਛਲਾ ਨੰਬਰ ਮੇਰਾ ਜੀ ਸਤਾਸੀ ਦੋ ਸੌ ਅਠਵੰਜਾ ਬਾਹਠ ਤਿੰਨ ਸੌ ਛਿਆਹਠ। ਲਓ ਵੀਰੇ, thank you ਜੀ। ਲਓ ਜੀ, ਹੁਣ ਆਪਾਂ ਅੱਜ ਪਹੁੰਚ ਗਏ ਜੀ ਆਪਣੀ ਆਟਾ ਚੱਕੀ ਤੇ, ਸਾਧੂ ਸਿੰਘ ਆਟਾ ਚੱਕੀ, ਖਾਲਸਾ ਸਕੂਲ ਰੋਡ, ਖੰਨਾ। ਅੱਜ ਦਾ ਜਿਹੜਾ ਰਿਸਪੌਂਸ ਆ, ਜਿੰਨਾ ਮੈਂ ਸੋਚਿਆ ਸੀ ਉਸ ਤੋਂ ਕਿਤੇ ਵੱਧ ਰਿਹਾ, ਬਹੁਤ ਸੋਹਣਾ ਰਿਸਪੌਂਸ ਰਿਹਾ। ਔਰ ਵੀਡੀਓ ਦੇਖ ਕੇ ਵੀ ਬਹੁਤ ਬੰਦੇ ਆਏ, ਸਾਰੇ ਲੋਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੋ ਅੱਜ ਉੱਥੇ ਪਹੁੰਚੇ। ਸੋ ਹੁਣ ਦੁਬਾਰਾ ਆ ਕੇ ਫੇਰ ਚੱਕੀ ਚਲਾ ਲਈ ਕੱਲ੍ਹ ਦੇ ਲਈ ਮਾਲ ਤਿਆਰ ਕਰਨ ਲਈ। ਇਹ ਸੀ ਅੱਜ ਦਾ ਬਲੌਗ, ਵੀਡੀਓ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।